ਸਤਿ ਸ਼੍ਰੀ ਅਕਾਲ, ਮੈਂ ਦਵਿੰਦਰ ਕੌਰ ਸੈਣੀ ਹਾਜ਼ਰ ਹਾਂ ਤੁਹਾਨੂੰ ਲਾਸਟ ਜਿਹੜੀ ਪੈਂਤੀ ਅੱਖਰੀ ਦੀ ਵਰਣਮਾਲਾ ਦੀ ਜਿਹੜੀ ਲਾਸਟ ਲਾਈਨ ਹੈ, ਸ਼- ਸੱਸੇ ਦੇ ਪੈਰ ਬਿੰਦੀ, ਖੱਖੇ ਦੇ ਪੈਰ ਬਿੰਦੀ, ਉਹਨੂੰ ਹੋਰ ਜ਼ਿਆਦਾ ਵਿਸਥਾਰ ਚ ਦੱਸਣ ਲਈ। ਇਹ ਮੈਨੂੰ ਸਪੈਸ਼ਲ ਤੌਰ ਤੇ ਪੁੱਛਿਆ ਗਿਆ ਹੈ ਕਿ ਇਹ ਇਹਨਾਂ ਦੀ ਵਰਤੋਂ 'ਚ ਕੀ ਫਰਕ ਹੁੰਦਾ ਹੈ। ਹੁਣ ਆਪਾਂ ਸੱਸੇ ਦੇ ਪੈਰ 'ਚ ਬਿੰਦੀ ਪਾ ਕੇ ਦੇਖਦੇ ਹਾਂ, ਇਹ ਬਣ ਗਿਆ ਸ਼, ਸ਼ਸ਼ਾ। ਜੇ ਅਸੀਂ ਲਿਖਣਾ ਹੈ ਸ਼ਰਾਰਤ, ਸ਼ਰਾਰਤ, ਇਹ ਸ਼ਸ਼ੇ ਨਾਲ ਲਿਖਿਆ ਜਾਏਗਾ, ਸ਼ਰਾਰਤ। ਹੁਣ ਆਪਾਂ ਅਗਲਾ ਅਗਰ ਲਿਖਣਾ ਹੈ ਸ਼ਬਦ ਸ਼ਰੇਆਮ, ਸ਼ਰੇਆਮ, ਹੁਣ ਇੱਥੇ ਅਸੀਂ ਸ਼ਸ਼ਾ ਪਾਵਾਂਗੇ। ਸ਼ਰਮ, ਇੱਥੇ ਅਸੀਂ ਸ਼ਸ਼ਾ ਪਾਵਾਂਗੇ। ਇਹਦੇ ਨਾਲ ਸੱਸੇ ਨਾਲ ਕੀ ਫਰਕ ਹੁੰਦਾ ਹੈ? ਹੁਣ ਸੱਸੇ 'ਚ ਆਪਾਂ ਸਰੀਰ ਬੋਲਦੇ ਹਾਂ, ਸਾਲ ਬੋਲਦੇ ਹਾਂ, ਸਹਿਜ ਬੋਲਦੇ ਹਾਂ, ਠੀਕ ਹੈ। ਬਟ ਸ਼ਸ਼ੇ 'ਚ ਜਦੋਂ ਇਹਨਾਂ ਨੂੰ ਬੋਲਾਂਗੇ, ਇਸੇ ਨੂੰ ਸ਼ਰੀਰ ਬੋਲਾਂਗੇ, ਇਸੇ ਨੂੰ ਸ਼ਾਲ ਬੋਲਾਂਗੇ, ਇਸੇ ਨੂੰ ਸਹਿਜ ਬੋਲਾਂਗੇ, ਠੀਕ ਹੈ। ਹਾਲਾਂਕਿ ਵ- ਸ਼ਬਦ ਠੀਕ ਨਹੀਂ ਹੈ, ਸਹਿਜ ਹੀ ਹੁੰਦਾ ਹੈ, ਬਟ ਬੋਲ ਬੋਲ ਕੇ ਅਗਰ ਦੇਖੀਏ ਕਿ ਅਗਰ ਇੱਥੇ ਸ਼ਸ਼ਾ ਲੱਗਾ ਹੋਵੇ ਤੇ ਫਿਰ ਇਹ ਸਹਿਜ ਹੋ ਜਾਏਗਾ, ਠੀਕ ਹੈ। ਸੱਸੇ ਦੀ ਤੇ ਸ਼ਸ਼ੇ ਦੇ ਫਰਕ ਕਿਵੇਂ ਹੈ? ਸੱਸੇ 'ਚ ਅਸੀਂ ਸ ਬੋਲਣਾ ਹੈ, ਸ਼ਸ਼ੇ 'ਚ ਅਸੀਂ ਸ਼ ਬੋਲਣਾ ਹੈ। ਇੱਕ ਹੋਰ ਵਿਚਕਾਰਲਾ ਸ਼ਬਦ ਹੈ ਛ, ਛ, ਛਤਰੀ, ਛਤਰੀ। ਇਹਨੂੰ ਅਸੀਂ ਛਤਰੀ ਨਹੀਂ ਕਹਿਣਾ, ਇਹਨੂੰ ਛਤਰੀ ਕਹਿਣਾ ਹੈ। ਛਾਲ, ਛਾਲ ਮਾਰਨੀ, ਇਹਨੂੰ ਅਸੀਂ ਛਾਲ ਕਹਿਣਾ। ਛੱਛੇ ਕੰਨਾ ਲੱਲਾ ਛਾਲ। ਛਲਕ, ਛ ਲ ਕ। ਇਹ ਤਿੰਨਾਂ ਦੀ ਖਾਸ ਤੌਰ ਤੇ ਵਰਤੋਂ ਦਾ ਖਿਆਲ ਰੱਖੋ। ਸੱਸੇ ਨਾਲ ਸ ਦੀ ਆਵਾਜ਼ ਹੈ, ਛੱਛੇ ਨਾਲ ਛ ਦੀ ਆਵਾਜ਼ ਹੈ ਔਰ ਸ਼ਸ਼ੇ ਨਾਲ ਸ਼ ਦੀ ਆਵਾਜ਼ ਹੈ। ਸੱਸੇ ਨਾਲ ਸਰੀਰ, ਸਾਲ, ਸਹਿਜ, ਛੱਛੇ ਨਾਲ ਛਤਰੀ, ਛਲਕ, ਛਾਲ। ਹੁਣ ਆਪਾਂ ਖੱਖੇ ਦੀ ਵਰਤੋਂ ਕਰਦੇ ਹਾਂ। ਖੱਖੇ ਦੀ ਵਰਤੋਂ ਤੇ ਖ ਦੀ ਵਰਤੋਂ। ਖੱਖਾ ਅਸੀਂ ਕਹਿੰਦੇ ਬੜਾ ਖਰ ਦਿਮਾਗ ਹੈ, ਇੱਥੇ ਅਸੀਂ ਖ ਬੋਲ ਰਹੇ ਹਾਂ, ਖੱਖਾ। ਪਾਣੀ ਖਾਰਾ ਹੈ। ਖੱਲ, ਖੁੰਝ, ਖੂੰਜਾ, ਇਹ ਖੱਖਾ ਬੋਲ ਰਹੇ ਹਾਂ ਅਸੀਂ। ਜਦੋਂ ਅਸੀਂ ਖ ਬੋਲਣਾ ਹੈ, ਖੱਖੇ ਦੇ ਪੈਰ 'ਚ ਬਿੰਦੀ, ਖੁਸ਼ਬੂ, ਖੁਸ਼ੀ, ਖੁਦਾ, ਖੂਨ, ਠੀਕ ਹੈ। ਇਹਨਾਂ ਦੀ ਅਸੀਂ ਪੈਰ ਵਿੱਚ ਬਿੰਦੀ ਪਾਵਾਂਗੇ ਔਰ ਇਹਨੂੰ ਅਸੀਂ ਬੜੇ ਅੰਦਾਜ਼ ਨਾਲ ਖ ਨਹੀਂ ਬੋਲਣਾ, ਖ ਬੋਲਾਂਗੇ। ਅਗਲਾ ਹੈ ਗੱਗੇ ਦੀ ਤੇ ਗ ਦੀ ਵਰਤੋਂ। ਗੱਗੇ ਤੇ ਗ ਦੀ ਫਰਕ ਕਰਕੇ ਮੈਂ ਦੱਸ ਰਹੀ ਹਾਂ। ਗੱਪ, ਗਪੌੜੀ, ਗੱਦਾਰ, ਗੁਰੂ, ਗਲੀ, ਇਹ ਸਾਰੇ ਸ਼ਬਦ ਗੱਗੇ ਨਾਲ ਹੋ ਗਏ। ਹੁਣ ਜਦੋਂ ਅਸੀਂ ਗ ਨਾਲ ਬੋਲਾਂਗੇ, ਗਲਤ, ਗਜ਼ਲ, ਗਮ, ਪੈਗਾਮ, ਗਰੂਰ, ਇਹ ਸ਼ਬਦ ਹੈ ਜਿਹੜੇ ਅਸੀਂ ਇਸ ਤਰ੍ਹਾਂ ਨਾਲ ਬੋਲਾਂਗੇ। ਅਗਲਾ ਸ਼ਬਦ ਹੈ ਜ਼। ਆਪਾਂ ਜੱਜੇ ਤੇ ਜ਼ੱਜ਼ੇ 'ਚ ਫਰਕ ਕਰਦੇ ਹਾਂ। ਜਵਾਬ, ਰਾਜ, ਹੱਜ, ਜਿੰਦ, ਜਦੋਂ, ਇਹ ਜੱਜੇ ਨਾਲ ਹੋ ਗਏ। ਹੁਣ ਜਦੋਂ ਅਸੀਂ ਜ਼ ਨਾਲ ਬੋਲਾਂਗੇ, ਆਗਾਜ਼, ਰਾਜ਼, ਪਰਵਾਜ਼, ਜ਼ਿੰਦਗੀ, ਜ਼ਖਮ, ਜ਼ਹਿਰ। ਇੱਕ ਸ਼ਬਦ ਹੈ ਫ, ਇੱਕ ਸ਼ਬਦ ਹੈ ਫ। ਫੱਕੜ, ਫੁੜਕ, ਫੱਟ। ਜਦੋਂ ਅਸੀਂ ਫ ਨਾਲ ਬੋਲਾਂਗੇ, ਫਾਦਰ। ਹੁਣ ਅਗਰ ਇਹਨੂੰ ਅਸੀਂ ਫ ਨਾਲ ਬੋਲਾਂਗੇ, ਉਹ ਬਣ ਗਿਆ ਫਾਦਰ। ਫਾਦਰ ਤੇ ਫਾਦਰ। ਅਗਲਾ ਸ਼ਬਦ ਲੈ ਰਹੇ ਹਾਂ ਫਾਲਤੂ। ਜੇ ਅਸੀਂ ਫ 'ਚ ਬੋਲਾਂਗੇ, ਫਿਰ ਅਸੀਂ ਕਹਾਂਗੇ ਫਾਲਤੂ। ਜਦੋਂ ਅਸੀਂ ਗਲਤ ਪੰਜਾਬੀ ਬੋਲਦੇ ਹਾਂ, ਫਿਰ ਅਸੀਂ ਫਾਲਤੂ ਹੀ ਬੋਲਦੇ ਹਾਂ, ਤੇ ਅਸਲ ਲਫ਼ਜ਼ ਹੈ ਫਾਲਤੂ, ਫੱਫੇ ਦੇ ਪੈਰ 'ਚ ਬਿੰਦੀ ਵਾਲਾ। ਫਿਰੋਜ਼ੀ, ਫਿਜ਼ੂਲ। ਇੱਕ ਸ਼ਬਦ ਹੈ ਅਗਲਾ ਜਿਹੜਾ ਲ ਤੇ ਲ ਵਾਲਾ ਹੈ। ਲ ਸੀ ਲਾਲ, ਵਲਵਲਾ, ਜੰਗਲ, ਝੂਲਾ, ਲੋਹਾ, ਇਹ ਸ਼ਬਦ ਲੈ ਲਏ। ਤੇ ਜਦੋਂ ਅਸੀਂ ળ ਲਿਆ, ਅਸੀਂ ਕਵਾਂਗੇ ਕਾਲਾ, ਪੀਲਾ, ਅੰਬਾਲਾ। ਠੀਕ। ਹੁਣ ਇਹਨੂੰ ਅਸੀਂ ਕਿਵੇਂ ਬੋਲ ਰਹੇ ਹਾਂ? ਹਲ, ਹਲ ਤੇ ਹੱਲ, ਹੱਲ। ਉੱਥੇ ਅਸੀਂ ਲ ਬੋਲ ਰਹੇ ਹਾਂ, ਇੱਥੇ ਅਸੀਂ ਹੁਣ ਇਸ ਵਿੱਚ ਕਈ ਵਾਰੀ ਉਹ ਗਾਣਾ ਵੀ ਆਉਂਦਾ ਹੈ, ਕਾਲਾ ਸ਼ਾਹ ਕਾਲਾ, ਕਾਲਾ ਬੋਲਦੇ ਆ। ਅਸਲ ਸ਼ਬਦ ਹੈ ਕਾਲਾ, ਕਾਲਾ ਸ਼ਾਹ ਕਾਲਾ। ਉਹਨੂੰ ਜੇ ਆਪਾਂ ਠੀਕ ਤਰ੍ਹਾਂ ਬੋਲੀਏ ਤੇ ਉਹ ਕਾਲਾ ਬਣਦਾ। ਫਰਕ ਦਾ ਪਤਾ ਲੱਗਿਆ? ਸ ਦੀ ਤੇ ਸ਼ ਦੀ ਵਰਤੋਂ ਦਾ ਫਰਕ। ਇੱਥੇ ਮੈਂ ਨਾਲ ਛ ਦੀ ਵੀ ਤੁਹਾਨੂੰ ਦੱਸੀ, ਕਿਉਂਕਿ ਆਮ ਤੌਰ ਤੇ ਇਹਨੂੰ ਕਾਫੀ ਕਨਫਿਊਜ਼ ਕਰ ਲੈਂਦੇ ਆ। ਖ ਦੀ ਤੇ ਖ਼ ਦੀ ਵਰਤੋਂ, ਗ ਦੀ ਤੇ ਗ਼ ਦੀ ਵਰਤੋਂ, ਜ ਤੇ ਜ਼ ਦੀ ਵਰਤੋਂ, ਫ ਤੇ ਫ਼ ਦੀ, ਲ ਤੇ ਲ ਦੀ ਵਰਤੋਂ। ਮੇਰਾ ਖਿਆਲ ਹੈ ਤੁਸੀਂ ਹੁਣ ਸਮਝ ਗਏ। ਧੰਨਵਾਦ।